ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡਾ ਸਾਡੇ YouTube channel 'ਤੇ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਲਈ ਵਲਾਂ ਵਾਲੀ ਪੱਗ ਦੀ ਵੀਡੀਓ ਲੈ ਕੇ ਆਏ ਹਾਂ। ਜਿਹੜਾ ਹੁਣ ਆਪਾਂ ਨੇ ਪਹਿਲਾਂ ਲੜ ਲਗਾਉਣਾ ਹੈ, ਪਹਿਲਾਂ ਜਿਹੜੇ ਆਪਣੇ ਵਾਲ ਹੋਣਗੇ ਇੱਕ ਜਗ੍ਹਾ ਇਕੱਠੇ ਕਰਕੇ ਪਿੱਛੋਂ ਖੋਲ੍ਹ ਕੇ ਚੰਗੀ ਤਰ੍ਹਾਂ ਵਲ ਪਾ ਕੇ ਲਗਾ ਦੇਣਾ ਹੈ ਜੀ। ਲਗਾਉਣ ਤੋਂ ਬਾਅਦ ਜਿਹੜਾ ਆਪਾਂ ਨੇ ਦੂਸਰਾ ਲੜ ਲਗਾਉਣਾ ਹੈ ਜੀ, ਪਿੱਛੋਂ ਪਿੰਚ ਕਰਕੇ ਬੰਦ ਪਾਸਾ ਉੱਪਰ ਰੱਖ ਦੇ, ਖੁੱਲ੍ਹਾ ਪਾਸਾ ਥੱਲੇ ਰੱਖ ਕੇ ਕਿ ਇੱਕ ਜਗ੍ਹਾ ਵਾਲ ਇਕੱਠੇ ਕਰਕੇ ਇਕੱਠੇ ਕਰਕੇ ਪਿੱਛੋਂ ਖੋਲ੍ਹ ਕੇ ਜੀ ਲਗਾ ਦੇਣਾ ਹੈ ਜੀ। ਜਿਹੜਾ ਹੁਣ ਆਪਾਂ ਨੇ ਤੀਸਰਾ ਲੜ ਲਾਉਣਾ ਹੈ ਜੀ, ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਬੰਦ ਪਾਸਾ ਉੱਤੇ ਰੱਖ ਕੇ, ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਇੱਕ ਜਗ੍ਹਾ ਵਾਲ ਇਕੱਠੇ ਕਰਕੇ ਖੋਲ੍ਹ ਕੇ ਮਗਰੋਂ ਮਗਰੋਂ ਚੰਗੀ ਤਰ੍ਹਾਂ ਖੋਲ੍ਹ ਕੇ ਵਲ ਪਾ ਕੇ ਕੇ ਲਗਾ ਦੇਣਾ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਜੇ ਤੁਸੀਂ ਸਾਡੇ YouTube channel 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਉਸ ਤੋਂ ਬਾਅਦ ਜਿਹੜਾ ਆਪਾਂ ਨੇ ਆਪਣੇ ਜਿਹੜੇ ਵਾਲ ਹੋਣਗੇ, ਆਪਾਂ ਨੇ ਚੰਗੀ ਤਰ੍ਹਾਂ ਲੜਾਂ ਨੂੰ ਸੈੱਟ ਕਰ ਲੈਣਾ ਹੈ ਜੀ ਬਾਲ ਦੀ ਸਹਾਇਤਾ ਨਾਲ। ਜਿਹੜਾ ਹੁਣ ਆਪਾਂ ਨੇ ਚੌਥਾ ਲੜ ਲਗਾਉਣਾ ਹੈ ਜੀ, ਬੈਕ ਤੋਂ ਪਿੰਚ ਕਰਕੇ ਬੰਦ ਪਾਸਾ ਉੱਤੇ ਰੱਖ ਕੇ, ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਇੱਕ ਜਗ੍ਹਾ ਵਾਲ ਇਕੱਠੇ ਕਰਕੇ ਬੈਕ ਤੋਂ ਖੋਲ੍ਹ ਕੇ ਚੰਗੀ ਤਰ੍ਹਾਂ ਵਲ ਪਾ ਕੇ ਲਗਾ ਦੇਣਾ ਹੈ ਜੀ। ਲਗਾਉਣ ਤੋਂ ਬਾਅਦ ਜਿਹੜਾ ਆਪਣੇ ਕੋਲ ਬਾਜ ਹੋਵੇਗਾ, ਉਸ ਦੀ ਮਦਦ ਨਾਲ ਆਪਾਂ ਨੇ ਚੁੰਝ ਤੋਂ ਆਪਣੇ ਲੜ ਸੈੱਟ ਕਰ ਲੈਣੇ ਹਨ ਜੀ। ਜਿਹੜਾ ਹੁਣ ਆਪਾਂ ਨੇ ਛੇਵਾਂ ਲੜ ਲਗਾਉਣਾ ਹੈ ਜੀ, ਪੰਜਵਾਂ ਲੜ ਲਗਾਉਣਾ ਹੈ ਜੀ, ਚੰਗੀ ਤਰ੍ਹਾਂ ਵਲ ਪਾ ਕੇ ਚੰਗੀ ਤਰ੍ਹਾਂ ਇੱਕ ਜਗ੍ਹਾ 'ਤੇ ਵਾਲ ਇਕੱਠੇ ਕਰ ਲੈਣੇ ਹਨ ਅਤੇ ਮਗਰੋਂ ਖੋਲ੍ਹ ਕੇ ਲਗਾ ਦੇਣਾ ਹੈ ਜੀ। ਲਗਾਉਣ ਤੋਂ ਬਾਅਦ ਜਿਹੜਾ ਹੁਣ ਆਪਣਾ ਛੇਵਾਂ ਲੜ ਲੜ ਹੋਵੇਗਾ, ਉਸ ਨੂੰ ਆਪਾਂ ਨੇ ਚੰਗੀ ਤਰ੍ਹਾਂ ਸਾਫ਼ ਕਰਕੇ ਲਗਾ ਦੇਣਾ ਹੈ ਜੀ।
ਬੱਚੇ ਦੀ ਹੌਸਲਾ ਬੱਚੇ ਦੀ ਹੌਸਲੇ ਲਈ ਵੀਡੀਓ ਨੂੰ ਸ਼ੇਅਰ ਕਰ ਦਿਓ। ਉਸ ਤੋਂ ਬਾਅਦ ਜਿਹੜੇ ਆਪਣੇ ਵਲ ਹੋਣਗੇ, ਉਸ ਨੂੰ ਚੰਗੀ ਤਰ੍ਹਾਂ ਪੇਚ ਦੇ ਨਾਲ, ਬਾਜ ਦੇ ਨਾਲ ਚੰਗੀ ਤਰ੍ਹਾਂ ਵਲ ਸੈੱਟ ਕਰ ਲੈਣਾ ਹਨ ਜੀ। ਉਸ ਆਪਾਂ ਨੇ ਜਿਹੜੇ ਉੱਪਰਲੇ ਲੜ ਹੋਣਗੇ ਆਪਣੇ, ਉਹਨਾਂ ਨੂੰ ਵੀ ਸੈੱਟ ਕਰ ਲੈਣਾ ਹੈ ਜੀ। ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ, ਚੰਗੀ ਤਰ੍ਹਾਂ ਬਾਜ ਨਾਲ ਸਫਾਈ ਕਰ ਲੈਣੀ ਹੈ ਜੀ ਉੱਪਰ ਵਾਲੇ ਪੇਚਾਂ ਦੀ। ਉਸ ਤੋਂ ਬਾਅਦ ਆਪਾਂ ਨੇ ਚੰਗ ਚੰਗੀ ਤਰ੍ਹਾਂ ਬਾਜ ਨਾਲ ਉਹ ਪੇਚ ਸੈੱਟ ਕਰ ਲੈਣੇ ਹਨ ਜੀ। ਜਿੱਥੇ ਆਪਾਂ ਨੂੰ ਸਾਫ਼ ਪਾਸਾ ਲੱਗਦਾ ਜੀ ਉਸ 'ਤੇ, ਉੱਥੇ ਆਪਾਂ ਨੇ ਬਾਜ ਦੀ ਮਦਦ ਨਾਲ ਪਾ ਪਾ ਲੈਣੇ ਹਨ ਜੀ। ਚੰਗੀ ਤਰ੍ਹਾਂ ਲੜਾਂ ਨੂੰ ਸੈੱਟ ਕਰਕੇ ਜਿਹੜਾ ਹੁਣ ਆਪਾਂ ਨੇ ਆਖਰੀ ਲੜ ਲਗਾਉਣਾ ਹੈ ਜੀ, ਇੱਕ ਪਾਸਾ ਇੱਕ ਪਾਸਾ ਥੱਲੇ, ਇੱਕ ਪਾਸਾ ਵਿਚਾਲੇ ਰੱਖ ਕੇ, ਦੂਜਾ ਪਾਸਾ ਥੱਲੇ ਵਿਚਾਲੇ ਰੱਖ ਕੇ ਫੋਲਡ ਕਰ ਲੈਣਾ ਹੈ ਜੀ। ਉਸ ਤੋਂ ਬਾਅਦ ਜਿਹੜਾ ਆਪਣਾ ਆਖਰੀ ਲੜ ਹੋਵੇਗਾ, ਉਸਦੇ ਉਸਦੇ ਵਿੱਚ ਆਪਾਂ ਨੇ ਵਲ ਪਾ ਦੇਣੇ ਹਨ ਜੀ। ਵਲ ਪਾਉਣ ਤੋਂ ਬਾਅਦ ਜਿਹੜਾ ਆਪਾਂ ਨੇ ਆਖਰੀ ਲੜ ਹੈ ਜੀ, ਉਸ ਨੂੰ ਲਗਾ ਦੇਣਾ ਹੈ। ਚੰਗੀ ਤਰ੍ਹਾਂ ਵਲ ਪਾ ਕੇ ਆਪਾਂ ਨੇ ਉਸ ਨੂੰ ਚੰਗੀ ਤਰ੍ਹਾਂ ਸੈੱਟ ਲਗਾ ਦੇਣਾ ਹੈ ਜੀ। ਲਗਾਉਣ ਤੋਂ ਬਾਅਦ ਜਿਹੜੇ ਆਪਣੇ ਆਖਰੀ ਲੜ ਦੇ ਵਲ ਹੋਣਗੇ, ਉਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਬਾਜ ਨਾਲ ਸੈੱਟ ਕਰ ਲੈਣਾ ਹੈ ਜੀ। ਅਤੇ ਆਪਾਂ ਨੇ ਚੰਗੀ ਤਰ੍ਹਾਂ ਵਲਾਂ ਨੂੰ ਸੈੱਟ ਕਰ ਲੈਣਾ ਹੈ। ਉਸ ਤੋਂ ਬਾਅਦ ਜਿਹੜੇ ਆਪਣੇ ਬੈਕ ਤੋਂ ਵੀ ਵਲ ਹੋਣਗੇ, ਉਹਨਾਂ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ। ਜਿਹੜੇ ਹੁਣ ਆਪਾਂ ਨੇ ਕੋ ਪੱਗ ਪੈਨ ਹੁੰਦੇ ਹਨ ਜੀ, ਉਹਨਾਂ ਦੇ ਨਾਲ ਆਪਾਂ ਨੇ ਜਿਹੜੇ ਚੰਗੀ ਤਰ੍ਹਾਂ ਆਪਣੇ ਵਲ ਹੋਣਗੇ, ਉਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਵਟਾਈ ਦੇ ਵਿੱਚ ਵਲ ਪਾ ਲੈਣੇ ਹਨ ਜੀ। ਚੰਗੀ ਤਰ੍ਹਾਂ ਪੱਗ ਪੈਨ ਨਾਲ ਵਲ ਪਾ ਲੈਣੇ ਹੈ ਹਨ। ਫਿਰ ਉਸ ਤੋਂ ਬਾਅਦ ਜੇ ਆਪਣਾ ਕੱਪੜਾ ਨਿਕਲਦਾ ਹੋਵੇ ਪੱਗ 'ਚੋਂ, ਤਾਂ ਉਸ ਨੂੰ ਆਪਾਂ ਨੇ ਜਿਹੜਾ ਆਪਣਾ ਬਾਜ ਹੋਵੇਗਾ, ਉਸ ਦੀ ਮਦਦ ਨਾਲ ਆਪਾਂ ਨੇ ਉਸ ਨੂੰ ਕਵਰ ਅੰਦਰ ਕਰ ਲੈਣਾ ਹੈ ਜੀ। ਪੱਗ ਨਾਲ ਜੇ ਤੁਹਾਨੂੰ ਹੁਣ ਇਸ ਟਾਈਮ ਵੀਡੀਓ ਵਧੀਆ ਲੱਗ ਰਹੀ ਹੋਵੇ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ। ਚੰਗੀ ਤਰ੍ਹਾਂ ਵਾਲ ਸੈੱਟ ਕਰਨ ਤੋਂ ਬਾਅਦ ਜਿਹੜੇ ਆਪਣੇ ਜਿਹੜਾ ਆਪਣਾ ਆਖਰੀ ਲੜ ਹੋਵੇਗਾ, ਉਸ ਨੂੰ ਨਾ ਚੰਗੀ ਤਰ੍ਹਾਂ ਜੇ ਆਪਣੇ ਡੁੰਗ ਪੈਂਦਾ ਹੋਇਆ, ਆਪਾਂ ਨੇ ਬਾਲ ਦੀ ਮਦਦ ਨਾਲ ਉਸ ਨੂੰ ਕੱਢ ਲੈਣਾ ਅਤੇ ਆਪਣੀ ਜੇ ਕੋਈ ਬਾਹਰ ਲੜ ਨਿਕਲਦਾ ਹੋਵੇ, ਉਹਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ ਜੀ। ਹੁਣ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਸਿਰ ਢੱਕਣਾ ਹੈ ਜੀ, ਜਿਹੜਾ ਆਪਾਂ ਨੇ ਪਹਿਲਾਂ ਲਗਾਇਆ ਸੀ, ਉਸ ਨੂੰ ਉੱਪਰੋਂ ਖਿੱਚ ਕੇ ਚੰਗੀ ਤਰ੍ਹਾਂ ਪੂਰੇ ਸਿਰ ਕਵਰ ਕਰਕੇ ਚੰਗੀ ਤਰ੍ਹਾਂ ਹੱਥ ਨਾਲ ਦੱਬ ਕੇ ਪਿੱਛੋਂ ਖਿੱਚ ਦੇਣਾ ਹੈ ਜੀ। ਖਿੱਚਣ ਤੋਂ ਬਾਅਦ ਜਿਹੜੇ ਹੱਥਾਂ ਹੱਥਾਂ ਦੇ ਨਾਲ ਆਪਾਂ ਨੇ ਚੰਗੀ ਤਰ੍ਹਾਂ ਉਸਨੂੰ ਦੱਬ ਲੈਣਾ ਹੈ। ਆਪਾਂ ਨੇ ਬਾਲ ਦੀ ਮਦਦ ਨਾਲ ਵੀ ਸਿਰ ਕਵਰ ਕਰ ਲੈਣਾ ਹੈ ਜੀ। ਚੰਗੀ ਤਰ੍ਹਾਂ ਚੰਗੀ ਤਰ੍ਹਾਂ ਕ ਸਿਰ ਕਵਰ ਕਰ ਲੈਣਾ ਹੈ ਜੀ। ਸਿਰ ਕਵਰ ਕਰਨ ਤੋਂ ਬਾਅਦ ਜਿਹੜਾ ਆਪਾਂ ਨੇ ਮੂੰਹ 'ਚ ਲੜ ਰੱਖਿਆ ਸੀ ਜੀ, ਉਸ ਨੂੰ ਆਪਾਂ ਨੇ ਫੋਲਡ ਇੱਕ ਪਾਸਾ, ਇੱਕ ਪੱਲਾ ਉੱਪਰ ਰੱਖ ਕੇ ਦੂਜਾ ਪੱਲਾ ਉਸਦੇ ਉੱਪਰ ਰੱਖ ਕੇ ਆਪਾਂ ਨੇ ਉਹ ਵਾਲਾ ਲੜ, ਮੂੰਹ ਵਾਲਾ ਲੜ ਲਗਾ ਦੇਣਾ ਹੈ ਜੀ। ਅਤੇ ਲੜ ਲਗਾਉਣ ਤੋਂ ਬਾਅਦ ਆਪਾਂ ਨੇ ਜਿਹੜੇ ਆਪਣੇ ਕੋਲ ਵਾਲ ਚੰਗੀ ਤਰ੍ਹਾਂ ਆਪਾਂ ਨੇ ਵਾਲ ਸੈੱਟ ਕਰ ਲੈਣੇ ਹਨ ਜੀ। ਵਾਹਿਗੁਰੂ ਜੀ ਕਾ ਚੰਗੀ ਤਰ੍ਹਾਂ ਪੇਚਾਂ, ਉੱਪਰਲੇ ਪੇਚਾਂ ਨੂੰ ਸੈੱਟ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।